ਇਹ ਮੈਂ ਚੈਲੰਜ ਕਰ ਰਿਹਾ, ਪੂਰੀ ਚੁਣੌਤੀ ਦੇ ਰਿਹਾ ਇਹਨਾਂ ਨੂੰ ਮੈਂ, ਕਿ ਇਹ ਬਾਣੀ ਕਿਸੇ ਗੁਰੂ ਦੀ ਹੈ ਹੀ ਨਹੀਂ। ਮੇਰੇ ਹਿਸਾਬ ਨਾਲ ਨਾ ਤੇ ਔਰੰਗਜ਼ੇਬ, ਮੀਰ ਮੰਨੂ ਔਰ ਜਿੰਨੇ ਮੁਗਲ ਕਾਲ ਦੇ ਵਿੱਚ ਸਿੱਖੀ ਦਾ ਘਾਣ ਨਹੀਂ ਹੋਇਆ, ਜਿੰਨਾ ਘਾਣ ਸਾਡੇ ਇਹ ਸਟੇਜ ਤੇ ਜਿਹੜੇ ਕਥਾਵਾਚਕ ਜਾਂ ਇਹਨਾਂ ਨੇ ਕੀਤਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਇੱਕ ਜਨਵਰੀ ਦੋ ਹਜ਼ਾਰ ਚੌਵੀ ਦਾ ਆਰੰਭ ਹੋਇਆ ਹੈ। ਵੈਸੇ ਤਾਂ ਸਿੱਖ ਪੰਥ ਦਾ ਕੋਈ ਨਵਾਂ ਸਾਲ ਨਹੀਂ ਹੈ, ਮਗਰ ਸਾਰੀ ਦੁਨੀਆ ਮੰਨਦੀ ਹੈ ਤੇ ਨਵੇਂ ਸਾਲ ਦੀਆਂ ਸਾਰੀ ਸੰਗਤਾਂ ਨੂੰ ਸ਼ੁਭ ਕਾਮਨਾਵਾਂ। ਵਾਹਿਗੁਰੂ ਕਰੇ ਹਰ ਸਿੱਖ ਦੇ ਘਰ ਸਿੱਖੀ ਆਵੇ, ਅੰਮ੍ਰਿਤ ਵਾਲੇ ਬਣਨ, ਗੁਰੂ ਸਾਹਿਬ ਦੇ ਚਰਨੀ ਲੱਗਣ। ਮੈਂ ਵਾਹਿਗੁਰੂ ਕੋਲ ਇਹੀ ਅਰਦਾਸ ਕਰਾਂਗਾ ਔਰ ਕਰਦਾ ਰਹਿਣਾ ਵਾਂ ਕਿ ਵਾਹਿਗੁਰੂ ਸਾਡੇ ਪੰਥ ਨੂੰ ਐਸੀ ਮੁਕਾਮ ਤੇ ਲੈ ਕੇ ਜਾਓ ਕਿ ਜਿੱਥੇ ਇਹਦਾ ਹੱਕ ਹੈਗਾ। ਪਰ ਸਾਧ ਸੰਗਤ ਜੀ, ਅੱਜ ਬੜੇ ਦੁੱਖ ਦੀ ਗੱਲ ਹੈ ਕਿ ਇਹ ਜਿੰਨੇ ਵੀ ਸਾਡੇ ਪ੍ਰਚਾਰਕ ਹੈਗੇ ਆ, ਇਹ ਸਾਰੀ ਸੰਗਤ ਨੂੰ ਛਲ ਰਹੇ ਆ, ਠੱਗ ਰਹੇ ਆ। ਸਾਧ ਸੰਗਤ ਜੀ, ਹਰ ਸਿੱਖ ਇਸ ਟਾਈਮ ਠੱਗਿਆ ਗਿਆ ਵਾ। ਸੱਚਾਈ ਕਿਸੇ ਕੋਲ ਪਹੁੰਚ ਨਹੀਂ ਰਹੀ ਔਰ ਨਾ ਹੀ ਇਹ ਜਿੰਨੇ ਸਾਡੇ ਸਟੇਜਾਂ ਤੇ ਆ ਕੇ ਬਾਬੇ ਆ, ਕਥਾਵਾਚਕ ਹੈਗੇ ਆ, ਵਿਆਖਿਆਕਾਰ ਹੈਗੇ ਆ ਜਾਂ ਪ੍ਰਚਾਰਕ ਹੈਗੇ ਆ, ਇਹਨਾਂ ਨੂੰ ਮੈਂ ਕਹਿ ਸਕਦਾ ਵਾਂ ਕਿ ਗੁਰੂ ਗ੍ਰੰਥ ਸਾਹਿਬ ਬਾਰੇ ਕੁਝ ਨਹੀਂ ਪਤਾ। ਵਿਆਖਿਆ ਕਰ ਲੈਣਗੇ, ਉਸ ਤੋਂ ਬਾਅਦ ਫਿਰ ਮੁੱਕਰ ਜਾਣਗੇ। ਗਲਤ ਵਿਆਖਿਆ ਔਰ ਗਲਤ ਜਾਣਕਾਰੀ ਹਰ ਸਿੱਖ ਕੋਲ ਪਹੁੰਚ ਰਹੀ ਹੈ। ਮੈਂ ਇਹ ਕਹਿ ਸਕਦਾ ਕਿ ਹਰ ਸਿੱਖ ਨੂੰ ਇਹ ਲੋਕ ਠੱਗ ਰਹੇ ਆ। ਸਾਧ ਸੰਗਤ ਜੀ, ਅੱਜ ਹਰ ਪਾਸੇ ਜਿੱਥੇ ਦੇਖ ਲਓ ਸਿੱਖੀ ਦਾ ਘਾਣ ਹੋ ਰਿਹਾ ਵਾ। ਔਰ ਮੈਂ ਇਹ ਕਹਿ ਸਕਦਾ ਵਾਂ ਕਿ ਜਿੰਨੇ ਸਾਡੇ ਜਿਹੜੇ ਜਿਹਨ ਮੈਂ ਬੂਬਨੇ ਕਹਿੰਦਾ ਹੁੰਦਾ, ਜਿਹੜੇ ਸਟੇਜਾਂ ਤੇ ਆਉਂਦੇ ਆ, ਜਿਨ੍ਹਾਂ ਦਾ ਡਿਊਟੀ ਹੈ ਕਿ ਤੁਹਾਨੂੰ ਸੱਚਾਈ ਔਰ ਤੁਹਾਨੂੰ ਸਹੀ ਰਸਤਾ ਦਿਖਾਉਣ, ਇਹ ਖੁਦ ਹੀ ਨਾ ਸੱਚਾਈ ਜਾਣਦੇ ਕਿ ਨਾ ਇਹਨਾਂ ਨੂੰ ਰਸਤਾ ਪਤਾ ਹੈ। ਇਹਨਾਂ ਲੋਕਾਂ ਨੇ ਸਿੱਖੀ ਦੀ ਦਸ਼ਾ ਔਰ ਦਿਸ਼ਾ ਦੋਨੋਂ ਹੀ ਵਿਗਾੜ ਦਿੱਤੀਆਂ ਆ। ਸਾਧ ਸੰਗਤ ਜੀ, ਅੱਜ ਤੋਂ ਇੱਕ ਨਵਾਂ ਪ੍ਰਕਰਮ ਸ਼ੁਰੂ ਕਰ ਰਿਹਾ ਵਾਂ, ਗੁਰੂ ਗ੍ਰੰਥ ਸਾਹਿਬ ਦੀ ਸੱਚੀ ਵਿਆਖਿਆ, ਗੁਰੂ ਗ੍ਰੰਥ ਸਾਹਿਬ ਦੇ ਸੱਚਾਈ ਔਰ ਸਿੱਖੀ ਦੀ ਸੱਚਾਈ। ਔਰ ਕੁਝ ਸਵਾਲ ਹੈਗੇ ਆ, ਅਸੀਂ ਇੱਕ ਇੱਕ ਕਰਕੇ ਉਹਨਾਂ ਸਵਾਲਾਂ ਦਾ ਹੱਲ ਲੱਭਾਂਗੇ। ਅੱਜ ਸਾਨੂੰ ਹਰ ਪਾਸਿਓਂ ਹੀ ਗੁੰਮਰਾਹ ਕੀਤਾ ਜਾ ਰਿਹਾ ਹੈਗਾ।
ਸਾਨੂੰ ਗੁਰੂ ਗ੍ਰੰਥ ਸਾਹਿਬ ਨੂੰ ਤੋੜ ਕੇ ਦੂਜੇ ਪਾਸੇ ਜੋੜਿਆ ਜਾ ਰਿਹਾ। ਹਰ ਕੋਈ ਇਹੀ ਕਰ ਰਿਹਾ ਹੈਗਾ। ਅੱਜ ਕੱਲ੍ਹ ਲੋਕੀ ਇਹ ਕਹਿਣ ਲੱਗ ਪਏ ਕਿ ਬਾਬਾ ਦੀਪ ਸਿੰਘ ਤੋਂ ਵੱਡਾ ਕੋਈ ਵੀ ਨਹੀਂ। ਪਤਾ ਨਹੀਂ ਮੱਤ ਕਿੱਦਾਂ ਮਰ ਗਈ ਇਹਨਾਂ ਦੀ, ਇਹਨਾਂ ਦਾ ਜ਼ਮੀਰ ਵੀ ਮਰ ਚੁੱਕਾ ਹੈ ਜੋ ਇਹ ਗੱਲਾਂ ਕਰਦੇ ਆ। ਮੇਰੇ ਹਿਸਾਬ ਨਾਲ ਗੁਰੂ ਗ੍ਰੰਥ ਸਾਹਿਬ ਅਗਰ ਤੁਹਾਡੀ ਕੋਈ ਤਕਲੀਫ, ਦੁੱਖ ਦੂਰ ਨਹੀਂ ਕਰ ਸਕਦੇ ਤੇ ਦੁਨੀਆ ਦੀ ਕੋਈ ਤਾਕਤ ਉਹ ਦੁੱਖ ਦੂਰ ਨਹੀਂ ਕਰ ਸਕਦਾ। ਇਹ ਮੇਰਾ ਚੈਲੰਜ ਹੈਗਾ। ਬਾਕੀ ਜੋ ਸਾਡੇ ਲਲਾਟ ਤੇ ਲਿਖਿਆ ਹੋਇਆ ਵਾ, ਉਹ ਭੁਗਤਣਾ ਪੈਣਾ ਹੈ। ਚਾਹੇ ਮਹਾਭਾਰਤ ਦੇ ਤਾਸਰੀ ਨੂੰ ਭੁਗਤਣਾ ਪਿਆ ਸੀ ਔਰ ਜਾਂ ਫਿਰ ਸਾਨੂੰ ਅੱਜ। ਔਰ ਹਾਂ, ਗੁਰੂ ਗ੍ਰੰਥ ਸਾਹਿਬ ਦੇ ਛਤਰ ਛਾਇਆ ਹੇਠ ਵਾਸੂ ਭਾਰਦਵਾਜ ਦਾ ਲਾਸਟ ਸਟੇਜ ਦਾ ਜਿਹੜਾ ਕੈਂਸਰ ਸੀਗਾ, ਉਹ ਠੀਕ ਹੋਇਆ। ਇਹ ਸਾਰੀ ਦੁਨੀਆ ਜਾਣਦੀ ਆ। ਸਟ੍ਰੈਚਰ ਤੇ ਪਾ ਕੇ ਲਿਆਏ ਸੀ ਉਹਨੂੰ ਐਂਬੂਲੈਂਸ ਵਿੱਚ ਤੇ ਬੈਠ ਕੇ ਗਿਆ ਸੀਗਾ। ਇਹ ਹੈ ਗੁਰੂ ਗ੍ਰੰਥ ਸਾਹਿਬ ਦੀ ਪ੍ਰਸ਼ੰਸਾ, ਉਹਨਾਂ ਦਾ ਪਿਆਰ, ਉਹਨਾਂ ਦਾ ਆਸ਼ੀਰਵਾਦ। ਮਗਰ ਆਤੇ ਪਤਾ ਨਹੀਂ ਕਿੱਧਰ ਕਿੱਧਰ ਜੋੜੀ ਜਾ ਰਹੇ ਆ। ਮੈਂ ਅੱਜ ਦਾ ਟੌਪਿਕ ਜਿਹੜਾ ਹੈਗਾ, ਉਹ ਇਹ ਹੈਗਾ ਕਿ ਸਾਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਆਹ ਵੀਡੀਓ ਦੇਖੋ।
ਰੱਖਿਓ ਇੱਕ ਸ਼ਬਦ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ, ਜਿਹਦੇ ਵਿੱਚ ਸਿੱਖਾਂ ਨੇ
ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਬਚਨ ਨੇ, ਗਿਆਨ ਧਿਆਨ ਕਿਛ ਸਾਰੇ ਜਿੰਨੇ।
ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਮ ਤੇ ਬਣੇ ਹੋਏ ਅਸਥਾਨ ਤੇ ਆਪਾਂ ਬੈਠੇ ਹਾਂ। ਸੱਚੇ ਪਾਤਸ਼ਾਹ ਜੀ ਦਾ ਵੀ ਬਚਨ ਹੈ, ਕਾਹੇ ਰੇ ਬਨ ਖੋਜਨ ਜਾਈ।
ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਸਾਡੀ ਜ਼ਿੰਦਗੀ ਦੇ ਚਾਰ ਹਿੱਸੇ ਕਹੇ ਸਨ ਤੇ ਉਹਦੇ ਵਿੱਚ ਸਾਫ਼-ਸਾਫ਼ ਕਿਹਾ ਗਿਆ ਸੀ ਔਰ
ਕਰਾਂ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ ਅੱਜ ਇਹ ਗੱਲ ਕਹਿ ਦਿੱਤੀ, ਉਹ ਬੰਦਿਓ, ਕੋਈ ਬੰਦਾ ਕਿਸੇ ਨੂੰ ਰੋਟੀ ਨਹੀਂ ਜੇ ਦਿੰਦਾ।
ਗੁਰੂ ਅਮਰਦਾਸ ਜੀ ਕਹਿੰਦੇ, ਕੋਈ ਦੂਰ ਬੈਠਿਆਂ ਸੁਰਤੀ ਵੀ ਬਣਾ ਲਵੇ, ਉਹਦੀ ਹਾਜ਼ਰੀ ਗੁਰੂ ਘਰ ਪਹੁੰਚ।
ਕਿਉਂਕਿ ਇਹਦੇ ਪਿੱਛੇ ਵੀ ਇੱਕ ਲਾਲਸਾ ਗੁਰੂ ਰਾਮਦਾਸ ਜੀ ਨੇ ਬਾਣੀ 'ਚ ਲਿਖਿਆ, ਜਿਉ ਜਨਨੀ।
ਗੁਰੂ ਰਾਮਦਾਸ ਕਹਿੰਦੇ ਆ, ਹਰ ਹਰ ਮੁਖ ਪਾਇਆ, ਮੇਰੇ ਮੁਖ ਵਿੱਚ ਨਾਮ ਪਾ ਦਿਓ, ਸਿਮਰਨ ਪਾ ਦਿਓ, ਇਹ ਨਾ ਖੋਇਓ। ਹਉ ਮੰਗੂ ਸ਼ਰਨ ਹਰ ਨਾਮ ਕੀ, ਹਰ ਹਰ ਮੁਖ ਪਾਇਆ।
ਹੁਣ ਇਹਦੇ ਵਿੱਚ ਬਹੁਤ ਸਾਰੇ ਪ੍ਰਚਾਰਕ ਮੈਂ ਦਿਖਾਏ ਆ। ਮੈਂ ਇਹਨਾਂ ਨੂੰ ਕਹਿਣਾ ਸਾਬਤ ਕਰਨ ਆ, ਹੋਰ ਬਾਕੀ ਜਿਹੜੇ ਹੈਗੇ ਆ, ਇਹ ਇਹ ਸਾਬਿਤ ਕਰੋ ਕਿ ਇਹਨਾਂ ਗੁਰੂਆਂ ਦੀ ਬਾਣੀ ਹੈਗੀ ਆ। ਇਹਦਾ ਪੂਰਾ ਇੱਕ ਇੱਕ ਚੀਜ਼ ਨਾਲ ਵਿਦ ਸਬੂਤ ਅਗਲੇ ਵੀਡੀਓ 'ਚ ਮੈਂ ਤੁਹਾਨੂੰ ਦੱਸਾਂਗਾ। ਔਰ ਸਾਧ ਸੰਗਤ ਜੀ, ਮੇਰਾ ਹਰ ਵੀਡੀਓ ਕਿਸੇ ਨਾ ਕਿਸੇ ਸਬੂਤ ਦੇ ਉੱਤੇ ਹੀ ਹੁੰਦਾ, ਉਹਦਾ ਮੇਰੇ ਕੋਲ ਪੂਰਾ ਸਬੂਤ ਹੁੰਦਾ, ਫਿਰ ਮੈਂ ਤੁਹਾਡੇ ਕੋਲ ਵੀਡੀਓ ਲੈ ਕੇ ਆਉਣਾ ਵਾ। ਮੇਰਾ ਕਹਿਣ ਦਾ ਮਤਲਬ ਆ ਕਿ ਸਾਨੂੰ ਸੱਚਾਈ ਨਾ ਪਤਾ ਹੋਣ ਕਰਕੇ ਹਰ ਬੰਦਾ ਸਾਨੂੰ ਗੁੰਮਰਾਹ ਕਰਦਾ ਪਿਆ।
ਨੰਬਰ ਦੋ, ਅੱਜ ਤੱਕ ਸਿੱਖ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਬਿਲਕੁਲ ਨਹੀਂ ਦੱਸਿਆ ਗਿਆ। ਕਿਉਂ? ਇਹ ਖੁਦ ਵੀ ਨਹੀਂ ਜਾਣਦੇ, ਕਿਉਂਕਿ ਸਾਡੇ ਜਿੰਨੇ ਵੀ ਬੂਬਨੇ ਹੈਗੇ ਪੜ੍ਹੇ ਲਿਖੇ ਹੈ ਨਹੀਂ। ਇਹਨਾਂ ਨੇ ਆਪਣਾ ਗੁਰਮਤ ਕਰ ਲਈ ਜਾਂ ਕਿਸੇ ਸੰਤ ਜਾਂ ਕਿਸੇ ਸੰਸਥਾ ਦੇ ਵਿੱਚ ਜਾ ਕੇ ਇਹਨਾਂ ਨੇ ਗੁਰਬਾਣੀ ਸਿੱਖ ਲਈ ਔਰ ਸ਼ੁਰੂ ਹੋ ਗਏ। ਸਾਧ ਸੰਗਤ ਜੀ, ਅੱਜ ਤੇ ਮੈਂ ਤੁਹਾਨੂੰ ਇਹ ਦਿਖਾਇਆ ਵਾ ਕਿ ਇਹਨਾਂ ਨੂੰ ਕਿਹਾ ਵਾ ਕਿ ਇਹ ਸਬੂਤ ਦੇਣ ਕਿ ਇਹ ਇਹਨਾਂ ਗੁਰੂਆਂ ਦੀ ਬਾਣੀ ਹੈ, ਔਰ ਮੈਂ ਕਹਿੰਨਾ ਚੈਲੰਜ ਦੇ ਨਾਲ ਕਿ ਇਹ ਕਿਸੇ ਗੁਰੂ ਦੀ ਬਾਣੀ ਨਹੀਂ ਹੈ, ਔਰ ਇਹਦਾ ਮੈਂ ਸਬੂਤ ਅਗਲੇ ਵੀਡੀਓ 'ਚ ਦੇ ਰਿਹਾ। ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ, ਇਸ ਵੀਡੀਓ ਨੂੰ ਔਰ ਆਉਣ ਵਾਲੇ ਦਸ ਵੀਡੀਓ ਨੂੰ ਹਰ ਸਿੱਖ ਕੋਲ ਪਹੁੰਚਾਓ ਕਿ ਉਹਨਾਂ ਨੂੰ ਪਤਾ ਲੱਗੇ ਕਿ ਸਿੱਖੀ ਕੀ ਹੈ ਔਰ ਸਾਨੂੰ ਕਿੱਦਾਂ ਗੁੰਮਰਾਹ ਕੀਤਾ ਜਾ ਰਿਹਾ। ਮੈਂ ਹਰ ਇੱਕ ਗੱਲ, ਜੋ ਵੀ ਗੱਲ ਕਰਾਂਗਾ, ਉਹ ਸਬੂਤ ਨਾਲ ਕਰਾਂਗਾ। ਗੁਰੂ ਗ੍ਰੰਥ ਸਾਹਿਬ ਦੇ ਜੋ ਮੈਂ ਤੁਕਾਂ ਜਾਂ ਸ਼ਲੋਕ ਦੱਸਾਂਗਾ, ਉਹਦੇ ਨਾਲ ਅੰਗ ਵੀ ਦੱਸਾਂਗਾ, ਫਲਾਣੇ ਅੰਗ ਦੇ ਉੱਤੇ ਇਹ ਦਰਜ ਹੈਗੀ ਆ। ਸਾਧ ਸੰਗਤ ਜੀ, ਇਸ Hakikat wanee ਨੂੰ ਸਬਸਕ੍ਰਾਈਬ ਕਰ ਲਓ। ਹੁਣ ਤੇ ਸ਼ਾਇਦ ਫੇਸਬੁੱਕ ਤੇ ਵੀ ਮੇਰਾ ਇਹ ਪੇਜ ਚਾਲੂ ਹੋ ਗਿਆ ਵਾ, ਸਬਸਕ੍ਰਾਈਬ ਕਰ ਲਓ ਔਰ ਉੱਥੇ ਫੋਲੋ ਕਰ ਲਓ। ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਉਮੀਦ ਹੈ ਕਿ ਸਾਡੇ ਸਿੱਖ ਭਰਾਵਾਂ ਦੀ, ਭੈਣਾਂ ਦੀ ਸੋਚ ਬਦਲੇਗੀ, ਸਿੱਖੀ ਦਾ ਨਜ਼ਰੀਆ ਦੇਖਣ ਦਾ ਦਿਸ਼ਾ ਔਰ ਦਸ਼ਾ ਦੋਨੋਂ ਬਦਲੇਗੀ, ਸਿੱਖੀ ਦੀ ਸੱਚਾਈ ਤੁਹਾਡੇ ਤੱਕ ਪਹੁੰਚੇਗੀ। ਇਹ ਸੋਚੋ, ਇਹ ਸੋਚਣ ਦਾ ਵਿਸ਼ਾ ਤੁਸੀਂ ਤੁਸੀਂ ਸੋਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।